ਕੰਮੀ ਇਨਸਾਫ ਮੋਰਚੇ ਨੂੰ ਜਬਰੀ 18 ਨੂੰ ਥਾਲਣ ਦਾ ਫੈਸਲਾ ਕੀਤਾ ਵਾ ਸੰਭੂ ਰੇਲ ਸਟੇਸ਼ਨ ਤੇ ਰੇਲ ਟਰੈਕ ਪੱਕਾ ਮੋਰਚਾ ਜਿਹੜਾ ਵਾ ਰੇਲ ਟਰੈਕ ਤੇ ਲੱਗ ਜੂਗਾ ਮੈਂ ਸਰਮਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜਿਹੜਾ ਕੱਲ ਦੋ ਫੋਰਮਾਂ ਵੱਲੋਂ ਨਵੀਆਂ ਪਾਲਿਸੀਆਂ ਦਾ ਐਲਾਨ ਹੋਇਆ ਵਾ ਉਹਨਾਂ ਵਿੱਚ ਇੱਕ ਤਾਂ ਪੀਐਸਸੀ ਹੁਣ ਪਾਛਪਾ ਦੇ ਨਾਲ-ਨਾਲ ਵਿਰੋਧੀ ਧਿਰਾਂ ਨੂੰ ਵੀ ਸਵਾਲ ਪੁੱਛਾਂਗੇ ਉਹਨਾਂ ਚੋਂ ਮੈਂ ਇੱਕ ਸਵਾਲ ਜੀ ਤੁਹਾਨੂੰ ਦੱਸ ਦਵਾਂ ਵੀ WTO ਤੋਂ ਭਾਰਤ ਨੂੰ ਬਾਹਰ ਕੱਢਣਾ ਵਾ ਉਸ ਮੰਗ ਤੇ ਤੇ ਬਾਕੀ ਮੰਗਾਂ ਤੇ ਵੀ ਜੇ ਉਹਨਾਂ ਦੀ ਸਰਕਾਰ ਬੰਦੀ ਆ ਲਖੀਮਪੁਰ ਖਰੀਦਾਨ ਸਾਹਿਬ ਕਿਵੇਂ ਦੇਣਗੇ ਜਾਂ ਸ਼ਹੀਦ ਸੁਪਕਰਨ ਦੇ ਮਸਲੇ ਤੇ ਇਨਸਾਫ ਨਾ ਬਾਕੀ ਸਵਾਲਾਂ ਤੇ ਉਹਨਾਂ ਦੇ ਕੀ ਫੈਸਲੇ ਹੋਣਗੇ ਦੂਸਰਾ ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਜਬਰੀ 18 ਨੂੰ ਠਾਲਣ ਦਾ ਫੈਸਲਾ ਕੀਤਾ ਵਾ ਕਿਸੇ ਨੂੰ ਵੀ ਸ਼ਾਂਤਮਈ ਟੰਗਣਾ ਆਪਣੀਆਂ ਮੰਗਾਂ ਤੇ ਰੋਸ ਕਰਨ ਦਾ ਹੱਕ ਆ ਉਹਦਾ ਦੋਹਾਂ ਫੋਰਮ ਨਖੇਦੀ ਕਰਦੇ ਆ ਵਿਰੋਧ ਕਰਦੇ ਆ ਕਿ ਉਹ ਜ਼ਬਰ ਕਿਸੇ ਨਾਮ ਹੀ ਨਹੀਂ ਹੋਣਾ ਚਾਹੀਦਾ ਇਹਦੇ ਨਾਲ ਦੀ ਨਾਲ ਹਰਿਆਣੇ ਦੇ ਵਿੱਚ ਲੰਮੀਆਂ ਮਾਰਚ ਕਰਨ ਤੋਂ ਬਾਅਦ ਵੱਡੀਆਂ ਮੀਟਿੰਗਾਂ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਹਰਿਆਣੇ ਦੇ ਤਿੰਨ ਕਿਸਾਨ ਗ੍ਰਿਫਤਾਰ ਕੀਤੇ ਸੀਗੇ ਉਸ ਮਸਲੇ ਨੂੰ ਲੈ ਕੇ ਦੋਵਾਂ ਫੋਰਮਾਂ ਵੱਲੋਂ ਸਾਰੇ ਦੇਸ਼ ਵਿੱਚ ਅਰਥਿਕ ਹੁਕਮਜਾਰੇ ਕੀਤੇ ਹੋਏ ਆ ਰੇਲ ਰੋਕੋ ਅੰਦੋਲਨ ਸੀਗਾ 9 ਦਾ ਉਹਦੇ ਵਿੱਚ ਸਰਕਾਰ ਨੇ ਮੀਟਿੰਗ ਕਰਕੇ ਸਮਾਂ ਲੈ ਲਿਆ ਇੱਕ ਦਿਨ ਦਾ ਉਹ 9 ਦੀ ਬਜਾਏ 10 ਦਾ ਹੋ ਗਿਆ 10 ਨੂੰ ਫਿਰ ਹਰਿਆਣਾ ਤੇ ਪੰਜਾਬ ਸਰਕਾਰ ਦਾ ਮੀਟਿੰਗ ਹੋਈ ਹਰਾਨੇ ਦੇ ਉੱਚ ਅਧਿਕਾਰੀ ਵਿੱਚ ਬੈਠੇ ਹਫਤੇ ਦਾ ਸਮਾਂ ਮੰਗਿਆ ਇਹ ਕਿਹਾ ਵੀ ਹਫਤੇ ਦੇ ਵਿੱਚ ਵਿੱਚ ਤੁਹਾਡੇ ਕਿਸਾਨ ਰਿਹਾ ਕਰਦਾਂਗੇ 16 ਤੱਕ ਦੀ ਡੈਡਲਾਈਨ ਸੀਗੀ ਉਹ ਕੱਲ 16 ਤੱਕ ਕਿਸਾਨ ਰਿਹਾ ਨਹੀਂ ਕੀਤੇ ਗਏ ਔਰ ਹੁਣ ਜਿਹੜਾ ਉਹ ਸਰਕਾਰ ਟਾਲਮਟੋਲ ਕਰ ਰਹੀ ਗਈ ਆ ਉਹਨਾਂ ਵਿੱਚੋਂ ਅਨੀਸ਼ ਖਟਕੜ ਜਿਨ੍ਹਾਂ ਨੂੰ ਭੁੱਖ ਹੜਤਾਲ ਤੇ ਬੈਠਿਆ ਨੂੰ 29 ਦਿਨ ਹੋ ਗਏ ਆ ਉਹਨਾਂ ਦਾ ਕੋਈ ਵੀ ਸਰੀਰਕ ਨੁਕਸਾਨ ਹੋ ਸਕਦਾ ਵਾ ਉਨ੍ਹਾਂ ਵਿੱਚੋਂ ਇੱਕ ਆਪਣਾ ਨੌਜਵਾਨ ਆਗੂ ਨਵਦੀਪ ਵੀ ਸੀਗਾ ਗੁਰਕਿਰਤ ਸਿੰਘ ਇਹ ਤਿੰਨ ਨੇ ਹਰਾਨੇ ਦੇ ਇਸ ਕਰਕੇ ਸਰਕਾਰ ਜਿਹੜਾ ਉਹਨਾਂ ਨੇ ਮੀਟਿੰਗ ਵਿੱਚ ਫੈਸਲਾ ਕੀਤਾ ਤੋ ਭੱਜ ਨਿਕਲਿਆ ਇਸ ਕਰਕੇ ਅੱਜ 12 ਵਜੇ ਸ਼ੰਭੂ ਰੇਲਟੇਸ਼ਨ ਤੇ ਜਿਹੜਾ ਰਾਜਪੁਰੇ ਤੋਂ ਅੱਗੇ ਅੰਬਾਲੇ ਤੋਂ ਪਿੱਛੇ ਹੈ ਸ਼ੰਭੂ ਰੇਲਟੇਸ਼ਨ ਤੇ ਰੇਲ ਟਰੈਕ ਪੱਕਾ ਮੋਰਚਾ ਜਿਹੜਾ ਵਾ ਰੇਲ ਟਰੈਕ ਤੇ ਲੱਗ ਜੂਗਾ ਦੋਹਾਂ ਫੋਰਮਾਂ ਵੱਲੋਂ ਅਸੀਂ ਅੱਜ ਵੀ ਕਹਿੰਨੇ ਆਂ ਕਿ ਰੇਲਾਂ ਜਾਮ ਕਰਨਾ ਸਾਡਾ ਅਣਖ ਦਾ ਸਵਾਲ ਨਹੀਂ ਹੈਗਾ ਜਿਹੇ ਰੇਲ ਜਾਮ ਹੋ ਰਹੀ ਆ ਤਾਂ ਸਰਕਾਰ ਦੇ ਫੇਲਿਅਰ ਕਰਕੇ ਹੋ ਰਹੀ ਆ ਕਿ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ ਇਹ ਵੀ ਕਿਹਾ ਗਿਆ ਕਿ ਸਾਡੇ ਕਿਸਾਨ ਕਿਸਾਨ ਨਾਜਾਇਜ਼ ਹਿਰਾਸਤ ਵਿੱਚ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ ਸਰਕਾਰ ਦੇ ਅਫਸਰ ਝੂਠਾ ਕੋਡ ਆਫ ਕੰਡਕਟ ਦਾ ਬਹਾਨਾ ਬਣਾ ਰਹੇ ਆਗੇ ਆਰ ਜਿਹੜੇ ਮੋਰਚੇ ਤੇ ਪ੍ਰਬੰਧ ਕਰਨੇ ਆ ਉਹ ਪ੍ਰਬੰਧ ਕਰਨ ਵਾਲੀ ਗੱਲ ਨੂੰ ਮੰਨ ਕੇ ਵੀ ਉਹ ਭੱਜ ਰਹੇ ਹੈਗੇ ਨੇ ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਮਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਹੁਣ ਸ਼ੰਭੂ ਰੇਲ ਸਟੇਸ਼ਨ ਤੇ ਪੱਕਾ ਰੇਲ ਦਾ ਮੋਰਚਾ ਲੱਗ ਰਿਹਾ ਵੱਧ ਤੋਂ ਵੱਧ ਉਹਦੇ ਸ਼ਾਮਿਲ ਕਰੋ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ ਦੇਖਦੇ ਆ ਸਰਕਾਰ ਅੱਗੇ ਕੀ ਕਰਦੀ ਹੈਗੀ ਆ ਧੰਨਵਾਦ